ਹਾਂਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਸਰਕਾਰੀ ਨੌਕਰੀਆਂ, ਸਰਕਾਰੀ ਸਕੀਮਾਂ ਤੇ ਸਰਕਾਰੀ ਫਰਮਾਂ ਬਾਰੇ ਅਪਡੇਟ ਜਿਹੜੀ ਹੈ ਨਿਤ ਦਿਨ ਪ੍ਰਾਪਤ ਕਰਦੇ ਹੋ। ਅੱਜ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਅਸੀਂ ਆਯੂਸ਼ਮਾਨ ਕਾਰਡ ਬਣਾਉਣ ਬਾਰੇ ਸੋਚ ਰਹੇ ਹਾਂ, ਸਾਨੂੰ ਪਤਾ ਨਹੀਂ ਕਿ ਸਾਡਾ ਆਯੂਸ਼ਮਾਨ ਕਾਰਡ ਬਣ ਸਕਦਾ ਹੈ ਜਾਂ ਨਹੀਂ ਬਣ ਸਕਦਾ ਹੈ। ਇਹਦੇ ਵਿੱਚ ਸਾਡੀ ਐਲੀਜੀਬਿਲਟੀ ਅਸੀਂ ਕਿਵੇਂ ਚੈੱਕ ਕਰਾਂਗੇ? ਪਹਿਲਾਂ ਸਭ ਤੋਂ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਜਾਂ ਕੰਪਿਊਟਰ ਦੇ ਵਿੱਚ Google Chrome browser ਖੋਲ੍ਹਣਾ, ਉਹਦੇ ਵਿੱਚ ਤੁਸੀਂ ਲਿਖਣਾ S H A Punjab, S H A Punjab. ਇਹਦੇ ਵਿੱਚ ਤੁਸੀਂ ਸਰਚ ਕਰੋਗੇ, ਇਹਦੇ ਵਿੱਚ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇਣੀ ਹੈ ਜਿਹਦੇ ਵਿੱਚ ਲਿਖਿਆ ਹੋਏਗਾ check eligibility under A B P M J A Y। ਇਸ 'ਤੇ ਤੁਸੀਂ ਕਲਿੱਕ ਕਰ ਲੈਣਾ ਹੈ। ਕਲਿੱਕ ਕਰਦੇ ਹੀ ਤੁਸੀਂ ਇੱਥੇ ਦੇਖੋਗੇ ਐਂਟਰ ਆਧਾਰ ਨੰਬਰ, ਇੱਥੇ ਤੁਸੀਂ ਆਪਣੇ ਆਧਾਰ ਕਾਰਡ ਦਾ ਨੰਬਰ ਫਿਲ ਕਰ ਦੇਣਾ ਹੈ ਤੇ ਬਾਅਦ ਦੇ ਵਿੱਚ ਤੁਸੀਂ ਐਂਟਰ ਕੈਪਚਾ ਕਰ ਦੇਣਾ ਹੈ। ਕੈਪਚਾ ਜਿਹੜਾ ਹੋਏਗਾ, ਇਹ ਤੁਸੀਂ ਇਮੇਜ ਦੇਖ ਰਹੇ ਹੋ ਜਿਹੜੀ ਇਹਦੇ ਵਿੱਚ ਨੰਬਰਿੰਗ ਆ ਰਹੀ ਹੈ ਰੀਫਰੈਸ਼ ਦੇ ਉੱਤੇ, ਇਹ ਤੁਸੀਂ ਭਰ ਦੇਣੀ ਹੈ ਇੱਥੇ ਕੈਪਚੇ ਦੇ ਵਿੱਚ ਤੇ ਇਹਦੇ ਵਿੱਚ ਤੁਸੀਂ ਸਰਚ ਕਰ ਦੇਣਾ ਹੈ। ਸਰਚ ਕਰਦੇ ਹੀ ਤੁਹਾਨੂੰ ਇਹ ਆਪਣੀ ਐਲੀਜੀਬਿਲਟੀ ਜਿਹੜੀ ਹੈ ਦਿਖਾ ਦੇਵੇਗਾ। ਜਿਵੇਂ ਕਿ ਜੇਕਰ ਤੁਸੀਂ ਰਾਸ਼ਨ ਲੈਂਦੇ ਹੋ, ਤੁਹਾਡਾ ਰਾਸ਼ਨ ਕਾਰਡ ਬਣਿਆ ਹੋਇਆ ਹੈ, ਉਹਦਾ ਤੁਹਾਨੂੰ ਨੰਬਰ ਇਹਦੇ ਵਿੱਚ ਸ਼ੋ ਹੋਏਗਾ ਤੇ ਜੇਕਰ ਤੁਸੀਂ ਫਾਰਮਰ ਹੋ, ਕਿਸਾਨ ਹੋ, ਤਾਂ ਵੀ ਤੁਹਾਨੂੰ ਉਹਦੀ I D ਜਿਹੜੀ ਬਣੀ ਹੋਈ ਦਿਖਾਈ ਦੇਵੇਗੀ। ਇਸ ਨੂੰ ਲੈ ਕੇ ਤੁਸੀਂ ਆਪਣੇ ਕਿਸੇ ਵੀ ਨਜ਼ਦੀਕੀ ਸੀ ਐਸ ਸੀ ਸੈਂਟਰ ਦੇ ਵਿੱਚ ਜਾ ਕੇ ਆਪਣਾ ਆਯੂਸ਼ਮਾਨ ਕਾਰਡ ਅਪਲਾਈ ਕਰ ਸਕੋਗੇ। ਸੋ ਇਸੇ ਤਰ੍ਹਾਂ ਦੀਆਂ ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਆਪ ਕਰਕੇ ਰੱਖਣਾ ਹੈ ਤੇ ਹੋਰਨਾਂ ਨੂੰ ਕਰਵਾਉਣਾ ਹੈ, ਤਾਂ ਜੋ ਹਰ ਇੱਕ ਅਪਡੇਟ ਤੁਹਾਡੇ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।